ਇੱਕ ਵਾਰੀ ਬਾਈ ਲਈ ਜ਼ੋਰਦਾਰ ਤਾੜੀਆਂ ਮਾਰ ਦਿਓ ਯਾਰ। ਇੱਕ ਵਾਰੀ ਇੱਕ ਇੱਕ ਇਹ ਤਾੜੀ ਮਾਰ ਕੇ ਦੱਸ ਦਿਓ, ਬਾਈ ਦੀ ਸਪੋਰਟ ਕਰੋਗੇ ਸਾਰੇ? ਸੋ ਕਦੇ ਇਦਾਂ ਹੀ ਮੈਂ ਵੀ ਟਾਈਮ ਲੈਂਦਾ ਹੁੰਦਾ ਸੀ, ਮੈਨੂੰ ਆਪਣਾ ਟਾਈਮ ਯਾਦ ਆ ਜਾਂਦਾ ਯਾਰ। ਸੋ ਜ਼ਰੂਰ ਸਪੋਰਟ ਕਰਿਓ। ਲਓ ਬਾਈ, ਗਾ ਗਾਣਾ।
ਜਾਈ ਵੀ ਨਾ ਬਈ। ਹਾਂ, thank you ਯਾਰ। ਮੈਨੂੰ ਐਦਾਂ ਸੀ ਵੀ ਰੀਲਾਂ ਵਾਲੇ ਕਿਤੇ ਐਦਾਂ ਹੀ ਹੁੰਦੇ, ਪਰ ਤੁਸੀਂ ਪਿਆਰ ਕਰਦੇ, ਬਹੁਤ ਲਵ you. ਪਹਿਲਾਂ ਤਾਂ ਬਾਈ ਕੋਟ ਦੇ ਗਿਆ ਇੱਕ, ਕਹਿੰਦਾ ਪਾ ਕੇ ਗਾਈ ਯਾਰ। ਇੱਕ ਟੋਪੀ ਦੇ ਗਿਆ ਮੈਨੂੰ, ਪਿੱਛੇ ਆ ਵੀ ਮੈਂ ਚੱਕੀ ਫਿਰਦਾ। ਬਹੁਤ ਪਿਆਰ। ਮੈਂ ਸੁਣਾ ਦੇਣਾ ਤੁਹਾਨੂੰ ਥੋੜਾ ਬਹੁਤਾ। ਹਾਂ, ਹਾਏ ਸਮਝ ਨਹੀਂ ਆਉਂਦੀ ਆਇਆ ਕਿਹੋ ਜਿਹਾ ਜ਼ਮਾਨਾ, ਹਾਏ ਨਾਨਕੇ ਗਈਆਂ ਮੈਨੂੰ ਮਾਰ ਕੇ ਬਹਾਨਾ। ਹਾਏ ਸਮਝ ਨਹੀਂ ਆਉਂਦੀ ਆਇਆ ਕਿਹੋ ਜਿਹਾ ਜ਼ਮਾਨਾ, ਹਾਏ ਨਾਨਕੇ ਗਈਆਂ ਮੈਨੂੰ ਮਾਰ ਕੇ ਬਹਾਨਾ। ਹਾਏ ਚੋਰੀ ਚੋਰੀ ਚੜ ਗਈ ਜਹਾਜ਼ ਚੰਡੀਗੜ੍ਹੋਂ, ਅੱਜ ਦਿਨ ਹੋ ਗਏ ਚਾਲੀ ਮਿੱਤਰੋ। ਹਾਏ ਉਹਦੇ ਵੀ ਨਾ ਫਿੱਕਾ ਫਿੱਕਾ ਲੰਘਿਆ ਦਸਹਿਰਾ, ਸੁੰਨੀ ਸੁੰਨੀ ਸੀ ਦੀਵਾਲੀ ਮਿੱਤਰੋ। ਹਾਏ ਉਹਦੇ ਵੀ ਨਾ ਫਿੱਕਾ ਫਿੱਕਾ ਲੰਘਿਆ ਦਸਹਿਰਾ, ਸੁੰਨੀ ਸੁੰਨੀ ਸੀ ਦੀਵਾਲੀ ਮਿੱਤਰੋ। ਹਾਏ ਸੱਤ ਸਾਢੇ ਸੱਤ ਸਾਲ ਚੱਲਿਆ ਪਿਆਰ ਸਾਲਾ, ਦਿਲ ਚੋਂ ਭੁਲਾਇਆ ਜਾਵੇ ਨਾ।
ਕੀ ਗੱਲ ਹੈ ਬਾਈ?
ਆ ਗੀਤ ਚੱਕਵੇਂ ਜੇ ਸੁਣਦਾ ਹੁੰਦਾ ਸੀ ਬੰਗਾ ਵਾਲਾ, ਹੁਣ ਮੂਸੇ ਵਾਲਾ ਗਾਇਆ ਜਾਵੇ ਨਾ। ਬਾਈ ਦੇ ਨਾਂ ਦੀਆਂ ਤਾੜੀਆਂ ਜ਼ਰੂਰ ਲਾਓ ਬਈ, ਸਿੱਧੂ ਮੂਸੇ ਵਾਲਾ। ਹਾਏ ਸੱਤ ਸਾਢੇ ਸੱਤ ਸਾਲ ਚੱਲਿਆ ਪਿਆਰ ਸਾਲਾ, ਦਿਲ ਚੋਂ ਭੁਲਾਇਆ ਜਾਵੇ ਨਾ। ਆ ਗੀਤ ਚੱਕਵੇਂ ਜੇ ਸੁਣਦਾ ਹੁੰਦਾ ਸੀ ਬੰਗਾ ਵਾਲਾ, ਹੁਣ ਮੂਸੇ ਵਾਲਾ ਗਾਇਆ ਜਾਵੇ ਨਾ। ਹਾਏ ਦਿਲ ਮਿੱਤਰੋ ਪੰਜਾਬ ਵਾਂਗੂ ਹੋਇਆ ਟੋਟੇ ਟੋਟੇ, ਹਾਏ ਦਿਲ ਮਿੱਤਰੋ ਪੰਜਾਬ ਵਾਂਗੂ ਹੋਇਆ ਟੋਟੇ ਟੋਟੇ, ਮੇਰੇ ਲਈ ਸੰਤਾਲੀ ਮਿੱਤਰੋ। ਹਾਏ ਉਹਦੇ ਬਿਨਾਂ ਫਿੱਕਾ ਫਿੱਕਾ ਲੰਘਿਆ ਦਸਹਿਰਾ, ਸੁੰਨੀ ਸੁੰਨੀ ਸੀ ਦੀਵਾਲੀ ਮਿੱਤਰੋ। ਹਾਏ ਉਹਦੇ ਬਿਨਾਂ ਫਿੱਕਾ ਫਿੱਕਾ ਲੰਘਿਆ ਦਸਹਿਰਾ, ਸੁੰਨੀ ਸੁੰਨੀ ਸੀ ਦੀਵਾਲੀ ਮਿੱਤਰੋ। ਸਪਲੈਂਡਰ ਮੈਂ ਤੁਹਾਨੂੰ ਸੁਣਾ ਦੇਣਾ। ਹਾਏ ਉਹ ਵੀ ਸੀਗਾ ਸਮਾਂ ਸਾਰਾ ਦਿਨ ਨਾਲ ਨਾਲ, ਹਾਏ ਉਹ ਵੀ ਸੀਗਾ ਸਮਾਂ ਸਾਰਾ ਦਿਨ ਨਾਲ ਨਾਲ, ਹੁਣ ਸਾਡੇ ਲਈ ਤੂੰ ਕੱਢਿਆ ਇੱਕ ਬਿੰਦ ਨਾ। ਹਾਏ ਕਾਰਾਂ ਵਾਲੀ ਹੋ ਗਈ ਤੈਨੂੰ ਦਿੰਨੇ ਆ ਵਧਾਈਆਂ, ਪਰ ਸਾਡੇ ਸਪਲੈਂਡਰ ਨੂੰ ਨਿੰਦਣਾ। ਹਾਏ ਕਾਰਾਂ ਵਾਲੀ ਹੋ ਗਈ ਤੈਨੂੰ ਦਿੰਨੇ ਆ ਵਧਾਈਆਂ, ਪਰ ਸਾਡੇ ਸਪਲੈਂਡਰ ਨੂੰ ਨਿੰਦਣਾ। ਹਾਏ ਸਾਡੇ ਸਪਲੈਂਡਰ ਨੂੰ ਨਿੰਦਣਾ। ਹੋ ਯਾਦ ਕੱਲਾ ਕੱਲਾ ਬੋਲ ਪੈਣ ਕਾਲਜੇ ਚ ਹੋਲ, ਮੈਨੂੰ ਆਖਦੀ ਹੁੰਦੀ ਸੀ ਯਾਰ ਨੇਤ ਵਰਗਾ। ਹਾਏ ਜੱਸੀ ਗਿੱਲ ਦਾ ਭੁਲੇਖਾ ਤਾਈਓ ਬਾਰ-ਬਾਰ ਵੇਖਾਂ, ਮਹਿੰਗਾ ਲੱਗਦਾ ਨਿਆਈ ਵਾਲੇ ਖੇਤ ਵਰਗਾ। ਆਏ ਹੁਣ ਬੰਗਾ ਵਾਲੇ ਨੂੰ ਬੇਕਾਰ ਤੋਂ ਆਖੇ। ਆਏ ਹਾਏ, ਬਾਹਲਾ ਹੋ ਗਿਆ ਬਈ ਯਾਰ, ਮੈਂ ਤਾਂ ਗਾਣਾ ਦਾ ਹੀ ਮੰਗਿਆ ਸੀ ਐਵੇਂ। ਓਏ ਹੁਣ ਬੰਗਾ ਵਾਲੇ ਨੂੰ ਬੇਕਾਰ ਕਾਹਤੋਂ ਆਖੇ, ਤੋਂ ਚੰਗਾ ਹੁੰਦਾ ਪਹਿਲਾਂ ਕਹਿੰਦੀ ਕਿੰਗ ਨਾ। ਹਾਏ ਕਾਰਾਂ ਵਾਲੀ ਹੋ ਗਈ ਤੈਨੂੰ ਦਿੰਨੇ ਆ ਵਧਾਈਆਂ, ਪਰ ਸਾਡੇ ਸਪਲੈਂਡਰ ਨੂੰ ਨਿੰਦਣਾ। ਕਾਰਾਂ ਵਾਲੀ ਹੋ ਗਈ ਤੈਨੂੰ ਦਿੰਨੇ ਆ ਵਧਾਈਆਂ, ਪਰ ਸਾਡੇ ਸਪਲੈਂਡਰ ਨੂੰ ਨਿੰਦਣਾ। ਹਾਏ ਸਾਡੇ ਸਪਲੈਂਡਰ ਨੂੰ ਨਿੰਦਣਾ। ਇੱਕ ਬਾਈ ਦੀ ਫਰਮਾਇਸ਼ ਸੀ, ਮੈਂ ਉਹ ਵੀ ਜ਼ਰੂਰ ਪੂਰੀ ਕਰਦਾ। ਹਾਏ ਆਓ ਮੇਰਾ ਪੁੱਤ ਤੇ ਆਓ ਮੇਰਾ ਪੋਤਾ ਤੇ ਆਓ ਫਿਰਦੀ ਐ ਨੂੰਹ ਰਾਣੀ, ਆ ਸਾਰੇ ਮੇਰੇ ਹੁਕਮ ਚ ਚੱਲਦੇ, ਨਾ ਬਿਨ ਪੁੱਛੇ ਭਰਦੇ ਪਾਣੀ। ਹਾਏ ਆਓ ਮੇਰੇ ਖੇਤ ਤੇ ਆਓ ਮੇਰੀ ਕੋਠੀ, ਭਾਵੇਂ ਫਿਰਨੀ ਤੋਂ ਤੱਕ ਲੋ। ਜੇ ਬੰਦਾ ਸਾਢੇ ਪੰਜ ਵਜੇ ਕਿਤੇ ਛੱਡ ਜੇ ਸਰੀਰ ਕੋਈ, ਆਖਦਾ ਨਹੀਂ ਇੱਕ ਰਾਤ ਘਰੇ ਰੱਖ ਲੋ। ਜੇ ਬੰਦਾ ਸਾਢੇ ਪੰਜ ਵਜੇ ਕਿਤੇ ਛੱਡ ਜੇ ਸਰੀਰ ਕੋਈ, ਆਖਦਾ ਨਹੀਂ ਇੱਕ ਰਾਤ ਘਰੇ ਰੱਖ ਲੋ। ਹਾਏ ਤਿੰਨ ਪਲਾਨ ਮੈਂ ਸਰਪੰਚੀ ਦੀ ਪੂਰੀ ਤਾਕ ਜਮਾਈ ਆ, ਆ ਜਿਹੜੀ ਗੁਰੂ ਘਰ ਅੱਗੇ ਸੜਕ ਬਣੀ ਆ ਉਹ ਵੀ ਮੈਂ ਬਣਵਾਈ ਆ। ਆ ਜਿਹੜੀ ਗੁਰੂ ਘਰ ਅੱਗੇ ਸੜਕ ਬਣੀ ਆ ਉਹ ਵੀ ਮੈਂ ਬਣਵਾਈ ਆ। ਹਾਏ ਟਿੱਕੀ ਛਿਪ ਜੂ ਦਾਗ ਨਹੀਂ ਲੱਗਣਾ, ਸਾਰਾ ਪਿੰਡ ਕਹਿੰਦਾ ਛੇਤੀ ਚੱਕ ਲੋ। ਜੇ ਬੰਦਾ ਸਾਢੇ ਪੰਜ ਵਜੇ ਕਿਤੇ ਛੱਡ ਜੇ ਸਰੀਰ ਕੋਈ, ਜੇ ਬੰਦਾ ਸਾਢੇ ਪੰਜ ਵਜੇ ਕਿਤੇ ਛੱਡ ਜੇ ਸਰੀਰ ਕੋਈ, ਆਖਦਾ ਨਹੀਂ ਇੱਕ ਰਾਤ ਘਰੇ ਰੱਖ ਲੋ। Thank you ਬਾਈ, ਬਹੁਤ ਪਿਆਰ, ਬਹੁਤ ਲਵ you, ਬਹੁਤ ਵੱਡਾ ਨਾਂ ਬਾਈ ਦਾ, ਪਰ ਫਿਰ ਵੀ ਤੁਸੀਂ ਧੱਕੇ ਧੁੱਕੇ ਕਰਕੇ ਮੈਥੋਂ ਗਵਾ ਲਿਆ। ਮੇਰੇ ਕੋਲ ਲਫ਼ਜ਼ ਘੱਟ ਨੇ ਬੋਲਣ ਦਾ, ਮੈਨੂੰ ਅੱਜ ਤਲੀਕਾ ਸਲੀਕਾ ਘੱਟ ਹੀ ਆ। ਬਾਈ ਨੂੰ ਬਹੁਤ ਸਾਰਾ ਲਵ you. ਐਦਾਂ ਦੇ ਆਰਟਿਸਟ ਬਾਈ, ਮੈਂ ਮੈਂ ਪਤਾ ਨਹੀਂ ਸ਼ਾਇਦ ਕੁਝ ਗਲਤ ਬੋਲ ਜਾਂ, ਬਸ ਲਵ you ਹੀ ਆ। ਬਾਬਾ ਚੜ੍ਹਦੀ ਕਲਾ ਬਾਈ। ਮੱਘਰ ਸਿਆਲ ਡਾਕਟਰ ਸਾਹਿਬ, ਮੈਂ ਕਿਹਾ ਸੀ, ਮੈਂ ਕਿਹਾ ਬਾਈ ਗਵਾ ਲਈ ਯਾਰ ਐਤਕੀ, ਪਿਛਲੀ ਵਾਰੀ ਮੈਂ ਏਦਾਂ ਹੀ ਲੰਘ ਲਾਉਂਗੇ ਆ। ਬਾਈ ਦੇ ਨਾਂ ਦੀਆਂ ਵੀ ਤਾੜੀਆਂ ਮਾਰੋ ਬਾਈ, ਬਹੁਤ ਔਖੇ ਨੇ ਏਦਾਂ ਦੇ ਕਬੱਡੀ ਕੱਪ ਕਰਾਣੇ। ਆਰ nait ਇੰਜੋਏ ਕਰੋ। Thank you so much, ਬਹੁਤ ਸਾਰਾ ਲਵ you.
ਸੋ ਬਹੁਤ ਬਹੁਤ thank you. ਹਾਏ ਉਹ ਵੀ ਸੀਗਾ ਟਾਈਮ ਕਦੇ ਦਿਲ ਮੇਰੇ ਹੋਏ, ਜਦੋਂ ਗੁੱਡੀ ਸੀ ਪਿਆਰਾਂ ਵਾਲੀ ਲਾਉਂਦੀ ਤੁਰ ਕੇ। ਹਾਏ ਹੁਣ ਉਹਨੂੰ ਨੀਂਦ ਖਰੇ ਕਿੱਦਾਂ ਆਉਂਦੀ ਹੋਣੀ ਜਿਹੜੀ ਸੌਂਦੀ ਸੀ।